ਲਾਲ ਬੱਤੀ ਤੇ ਰੁਕ ਕੇ dance ਕਰਦੀ ਦੀ ਇਸ ਮਹਿਲਾ ਦੀ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ chandigarhpolice ਦੇ ਵਿੱਚ ਤੈਨਾਤ ਹੌਲਦਾਰ ਦੀ ਇਹ ਪਤਨੀ, ਜਿਸ ਦੇ ਵੱਲੋਂ ਕਿ ਸੈਕਟਰ ਵੀਹ ਚੌਂਤੀ ਚੌਂਕ ਦੇ ਵਿੱਚ ਸੜਕ ਦੇ ਵਿਚਕਾਰ dance ਕਰਕੇ ਇੱਕ ਰੀਲ ਬਣਾਈ ਗਈ ਹੈ। ਹਾਲਾਂਕਿ ਇਹ ਰੀਲ ਬਣਾਉਣੀ ਇਸ ਨੂੰ ਕਾਫੀ ਮਹਿੰਗੀ ਪੈ ਗਈ ਹੈ। ਦਰਅਸਲ ਇੱਕ ਕਰਮਚਾਰੀ ਦੀ ਸ਼ਿਕਾਇਤ ਤੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। police ਨੇ ਇਸ ਮਹਿਲਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਤੋਂ ਉਸ ਦੀ ਜ਼ਮਾਨਤ ਕਰਵਾ ਦਿੱਤੀ ਹੈ। ਤਾਂ ਇਸ ਐਕਸ਼ਨ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਹੁਣ ਰੀਲ ਬਣਾਉਣ ਦਾ ਤਾਂ ਕਦੇ ਨਹੀਂ ਸੋਚੇਗੀ। police ਮੁਤਾਬਕ ਇਹ ਵੀਡੀਓ ਬਾਈ ਮਾਰਚ ਦੁਪਹਿਰ ਦੀ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਜ਼ੀਰਕਪੁਰ ਨੂੰ ਜਾਂਦੀ ਸੜਕ ਤੇ ਲਾਲ ਬੱਤੀ ਹੋਣ ਕਾਰਨ ਆਵਾਜਾਈ ਉੱਥੇ ਜਦ ਠੱਪ ਸੀ ਤੇ ਇਸ ਦਾ ਫਾਇਦਾ ਉਠਾਉਂਦਿਆਂ ਹੋਇਆਂ ਇੱਕ dance ਦੀ ਰੀਲ ਬਣਾਈ ਗਈ ਹੈ ਤੇ ਰੀਲ ਬਣਾਉਣੀ ਇਸ ਨੂੰ ਕਾਫੀ ਜ਼ਿਆਦਾ ਮਹਿੰਗੀ ਪੈ ਗਈ ਹੈ। ਲਾਲ ਬੱਤੀ ਤੇ ਰੁਕ ਕੇ dance ਕਰਦੀ ਦੀ ਇਸ ਮਹਿਲਾ ਦੀ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ chandigarhpolice ਦੇ ਵਿੱਚ ਤੈਨਾਤ ਹੌਲਦਾਰ ਦੀ ਇਹ ਪਤਨੀ, ਜਿਸ ਦੇ ਵੱਲੋਂ ਕਿ ਸੈਕਟਰ ਵੀਹ ਚੌਂਤੀ ਚੌਂਕ ਦੇ ਵਿੱਚ ਸੜਕ ਦੇ ਵਿਚਕਾਰ dance ਕਰਕੇ ਇੱਕ ਰੀਲ ਬਣਾਈ ਗਈ ਹੈ। ਹਾਲਾਂਕਿ ਇਹ ਰੀਲ ਬਣਾਉਣੀ ਇਸ ਨੂੰ ਕਾਫੀ ਮਹਿੰਗੀ ਪੈ ਗਈ ਹੈ। ਦਰਅਸਲ ਇੱਕ ਕਰਮਚਾਰੀ ਦੀ ਸ਼ਿਕਾਇਤ ਤੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। police ਨੇ ਇਸ ਮਹਿਲਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਤੋਂ ਉਸ ਦੀ ਜ਼ਮਾਨਤ ਕਰਵਾ ਦਿੱਤੀ ਹੈ। ਤਾਂ ਇਸ ਐਕਸ਼ਨ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਹੁਣ ਰੀਲ ਬਣਾਉਣ ਦਾ ਤਾਂ ਕਦੇ ਨਹੀਂ ਸੋਚੇਗੀ। police ਮੁਤਾਬਕ ਇਹ ਵੀਡੀਓ ਬਾਈ ਮਾਰਚ ਦੁਪਹਿਰ ਦੀ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਜ਼ੀਰਕਪੁਰ ਨੂੰ ਜਾਂਦੀ ਸੜਕ ਤੇ ਲਾਲ ਬੱਤੀ ਹੋਣ ਕਾਰਨ ਆਵਾਜਾਈ ਉੱਥੇ ਜਦ ਠੱਪ ਸੀ ਤੇ ਇਸ ਦਾ ਫਾਇਦਾ ਉਠਾਉਂਦਿਆਂ ਹੋਇਆਂ ਇੱਕ dance ਦੀ ਰੀਲ ਬਣਾਈ ਗਈ ਹੈ ਤੇ ਰੀਲ ਬਣਾਉਣੀ ਇਸ ਨੂੰ ਕਾਫੀ। ਲਾਲ ਬੱਤੀ ਤੇ ਰੁਕ ਕੇ dance ਕਰਦੀ ਦੀ ਇਸ ਮਹਿਲਾ ਦੀ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ chandigarhpolice ਦੇ ਵਿੱਚ ਤੈਨਾਤ ਹੌਲਦਾਰ ਦੀ ਇਹ ਪਤਨੀ, ਜਿਸ ਦੇ ਵੱਲੋਂ ਕਿ ਸੈਕਟਰ ਵੀਹ ਚੌਂਤੀ ਚੌਂਕ ਦੇ ਵਿੱਚ ਸੜਕ ਦੇ ਵਿਚਕਾਰ dance ਕਰਕੇ ਇੱਕ ਰੀਲ ਬਣਾਈ ਗਈ ਹੈ। ਹਾਲਾਂਕਿ ਇਹ ਰੀਲ ਬਣਾਉਣੀ ਇਸ ਨੂੰ ਕਾਫੀ ਮਹਿੰਗੀ ਪੈ ਗਈ ਹੈ। ਦਰਅਸਲ ਇੱਕ ਕਰਮਚਾਰੀ ਦੀ ਸ਼ਿਕਾਇਤ ਤੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। police ਨੇ ਇਸ ਮਹਿਲਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਤੋਂ ਉਸ ਦੀ ਜ਼ਮਾਨਤ ਕਰਵਾ ਦਿੱਤੀ ਹੈ। ਤਾਂ ਇਸ ਐਕਸ਼ਨ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਹੁਣ ਰੀਲ ਬਣਾਉਣ ਦਾ ਤਾਂ ਕਦੇ ਨਹੀਂ ਸੋਚੇਗੀ। police ਮੁਤਾਬਕ ਇਹ ਵੀਡੀਓ ਬਾਈ ਮਾਰਚ ਦੁਪਹਿਰ ਦੀ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਜ਼ੀਰਕਪੁਰ ਨੂੰ ਜਾਂਦੀ ਸੜਕ ਤੇ ਲਾਲ ਬੱਤੀ ਹੋਣ ਕਾਰਨ ਆਵਾਜਾਈ ਉੱਥੇ ਜਦ ਠੱਪ ਸੀ ਤੇ ਇਸ ਦਾ ਫਾਇਦਾ ਉਠਾਉਂਦਿਆਂ ਹੋਇਆਂ ਇੱਕ dance ਦੀ ਰੀਲ ਬਣਾਈ ਗਈ ਹੈ ਤੇ ਰੀਲ ਬਣਾਉਣੀ ਇਸ ਨੂੰ ਕਾਫੀ ਜ਼ਿਆਦਾ ਮਹਿੰਗੀ ਪੈ ਗਈ ਹੈ। ਲਾਲ ਬੱਤੀ ਤੇ ਰੁਕ ਕੇ dance ਕਰਦੀ ਦੀ ਇਸ ਮਹਿਲਾ ਦੀ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ chandigarhpolice ਦੇ ਵਿੱਚ ਤੈਨਾਤ ਹੌਲਦਾਰ ਦੀ ਇਹ ਪਤਨੀ, ਜਿਸ ਦੇ ਵੱਲੋਂ ਕਿ ਸੈਕਟਰ ਵੀਹ ਚੌਂਤੀ ਚੌਂਕ ਦੇ ਵਿੱਚ ਸੜਕ ਦੇ ਵਿਚਕਾਰ dance ਕਰਕੇ ਇੱਕ ਰੀਲ ਬਣਾਈ ਗਈ ਹੈ। ਹਾਲਾਂਕਿ ਇਹ ਰੀਲ ਬਣਾਉਣੀ ਇਸ ਨੂੰ ਕਾਫੀ ਮਹਿੰਗੀ ਪੈ ਗਈ ਹੈ। ਦਰਅਸਲ ਇੱਕ ਕਰਮਚਾਰੀ ਦੀ ਸ਼ਿਕਾਇਤ ਤੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। police ਨੇ ਇਸ ਮਹਿਲਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਤੋਂ ਉਸ ਦੀ ਜ਼ਮਾਨਤ ਕਰਵਾ ਦਿੱਤੀ ਹੈ। ਤਾਂ ਇਸ ਐਕਸ਼ਨ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਹੁਣ ਰੀਲ ਬਣਾਉਣ ਦਾ ਤਾਂ ਕਦੇ ਨਹੀਂ ਸੋਚੇਗੀ। police ਮੁਤਾਬਕ ਇਹ ਵੀਡੀਓ ਬਾਈ ਮਾਰਚ ਦੁਪਹਿਰ ਦੀ ਹੈ, ਜਿੱਥੇ ਇਸ ਮਹਿਲਾ ਦੇ ਵੱਲੋਂ ਜ਼ੀਰਕਪੁਰ ਨੂੰ ਜਾਂਦੀ ਸੜਕ ਤੇ ਲਾਲ ਬੱਤੀ ਹੋਣ ਕਾਰਨ ਆਵਾਜਾਈ ਉੱਥੇ ਜਦ ਠੱਪ ਸੀ ਤੇ ਇਸ ਦਾ ਫਾਇਦਾ ਉਠਾਉਂਦਿਆਂ ਹੋਇਆਂ ਇੱਕ dance ਦੀ ਰੀਲ ਬਣਾਈ ਗਈ ਹੈ ਤੇ ਰੀਲ ਬਣਾਉਣੀ ਇਸ ਨੂੰ ਕਾਫੀ ਜ਼ਿਆਦਾ ਮਹਿੰਗੀ ਪੈ ਗਈ ਹੈ।